ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ? ਪਰਮਾਤਮਾ ਕਰੇ ਸਾਰੇ ਠੀਕ ਠਾਕ ਹੋਵੋ। ਠੀਕ ਆ ਜੀ। ਹੋਰ ਸੁਣਾਓ, ਕੀ ਹਾਲ ਚਾਲ ਆ? ਵਧੀਆ, ਠੀਕ ਠਾਕ ਹੋ ਸਾਰੇ? ਮੌਸਮ ਖਰਾਬ ਆ, ਦੋ ਦਿਨ ਹੋ ਗਏ ਤੇ ਰੱਬ ਕੰਮ ਕੋਈ ਕਰਨ ਨਹੀਂ ਦਿੰਦਾ ਹੈਗਾ। ਕੱਲ੍ਹ ਵੀ ਮੌਸਮ ਖਰਾਬ ਸੀਗਾ, ਅੱਜ ਵੀ ਮੌਸਮ ਖਰਾਬ ਆ। ਤੁਹਾਨੂੰ ਪਤਾ ਵੀ ਆਪਣਾ ਜਿਹੜਾ ਕੰਮ ਆ, ਇਹ ਗਰਮੀ ਨਾਲ ਹੀ ਚੱਲਣਾ ਗਾ। ਜੇ ਗਰਮੀ ਪਊਗੀ ਤਾਂ ਆਪਣਾ ਕੰਮ ਚੱਲਣਾ ਗਾ। ਗਰਮੀ ਪੈ ਨਹੀਂ ਰਹੀ, ਮੌਸਮ ਹੋ ਗਿਆ ਠੰਡਾ, ਇਸ ਕਰਕੇ ਦੋ ਦਿਨ ਹੋ ਗਏ ਗਾਹਕ ਹੀ ਨਹੀਂ ਆ ਰਿਹਾ। ਸਵੇਰੇ ਆਉਂਦੇ ਆ ਤੇ ਸ਼ਾਮ ਨੂੰ ਚਲੇ ਜਾਂਦੇ ਆ, ਬੈਠੇ ਰਹਿੰਦੇ ਆ, ਦੇਖੀ ਜਾਂਦੇ ਆ ਇੱਧਰ ਉੱਧਰ ਨੂੰ ਵੀ ਰੱਬ ਭੇਜੂ ਕਿਸੇ ਨੂੰ। ਪਰ ਕਹਿੰਦੇ ਹੁੰਦੇ ਨੇ ਜਿਹੜਾ ਕਰਮਾਂ 'ਚ ਲਿਖਿਆ ਉਹੀ ਮਿਲਣਾ ਗਾ। ਠੀਕ ਹੈ ਜੀ। ਤੇ ਇਸ ਕਰਕੇ ਕਹਿੰਦੇ ਨੇ ਜਿਹੜਾ ਕਰਮਾਂ 'ਚ ਲਿਖਤਾ, ਪੱਥਰਾਂ ਦੇ ਵਿੱਚ ਜਿਹੜੇ ਕੀੜੇ ਰਹਿੰਦੇ ਨੇ, ਰੱਬ ਨੂੰ ਉਹਨਾਂ ਦਾ ਵੀ ਫਿਕਰ ਆ, ਉਹਨਾਂ ਨੂੰ ਵੀ ਰੱਬ ਨੇ ਦੇਣਾ ਗਾ। ਠੀਕ ਹੈ। ਆਪਾਂ ਤਾਂ ਫੇਰ ਇਨਸਾਨ ਆ, ਆਪਾਂ ਤਾਂ ਬੋਲ ਵੀ ਸਕਦੇ ਹਾਂ, ਦੱਸ ਵੀ ਸਕਦੇ ਹਾਂ ਵੀ ਕੀ ਖਾਣਾ ਕੀ ਨਹੀਂ ਖਾਣਾ। ਉਹ ਤਾਂ ਵਿਚਾਰੇ ਦੱਸ ਵੀ ਨਹੀਂ ਸਕਦੇ, ਉਹਨੂੰ ਭੁੱਖ ਲੱਗੀ ਆ। ਰੱਬ ਉਹਨਾਂ ਨੂੰ ਵੀ ਦਿੰਦਾ ਗਾ। ਠੀਕ ਹੈ ਜੀ। ਇਸ ਕਰਕੇ ਕਹਿੰਦੇ ਨੇ ਕੋਈ ਗੱਲ ਨਹੀਂ, ਜੇ ਅੱਜ ਠੰਡਾ, ਕੱਲ੍ਹ ਨੂੰ ਗਰਮ ਵੀ ਹੋਣਾ। ਠੀਕ ਹੈ ਜੀ। ਜੇ ਅੱਜ ਸੌ ਰੁਪਈਆ ਦੋ ਸੌ ਬਣਿਆ, ਕੱਲ੍ਹ ਨੂੰ ਹਜ਼ਾਰ ਵੀ ਬਣ ਸਕਦਾ, ਦੋ ਹਜ਼ਾਰ ਵੀ ਬਣ ਸਕਦਾ। ਇਸ ਕਰਕੇ ਰੱਬ ਤੇ ਗਿਲਾ ਨਹੀਂ ਕਰਨਾ ਚਾਹੀਦਾ। ਜਿੰਨਾ ਕੁ ਰੱਬ ਨੇ ਦਿੱਤਾ ਉਹਦੇ 'ਚ ਖੁਸ਼ ਰਹਿਣਾ ਚਾਹੀਦਾ ਇਨਸਾਨ। ਜੇ ਰੱਬ ਜਿੰਨਾ ਕੁ ਦਿੰਦਾ ਉਹਦੇ 'ਚ ਖੁਸ਼ ਰਹੇ, ਰੱਬ ਬੰਦੇ ਦੇ ਦੁੱਖ ਨੇੜੇ ਨਹੀਂ ਆਉਂਦੇ ਫਿਰ। ਜੇ ਹੁਣ ਬੰਦੇ ਨੂੰ ਸਭ ਕੁਝ ਰੱਬ ਨੇ ਦਿੱਤਾ, ਆਪਾਂ ਨੂੰ ਸਰੀਰ ਦਿੱਤਾ, ਸਾਰਾ ਕੁਝ ਦਿੱਤਾ ਗਾ, ਸਹੀ ਸਲਾਮਤ ਬੈਠੇ ਹਾਂ, ਦੇਖ ਸਕਦੇ ਹਾਂ, ਉੱਠ ਸਕਦੇ ਹਾਂ, ਬਹਿ ਸਕਦੇ ਹਾਂ। ਜਿਹੜੇ ਵਿਚਾਰੇ ਮਰੀਜ਼ ਨੇ, ਮੰਜਿਆਂ ਤੇ ਪਏ ਨੇ, ਜਾਂ ਜਿਨ੍ਹਾਂ ਦੇ ਕਿਸੇ ਦੇ ਲੱਤ ਪੈਰ ਨਹੀਂ ਹੈਗਾ, ਠੀਕ ਹੈ ਜੀ, ਉਹ ਵੀ ਜ਼ਿੰਦਗੀ ਵਿਚਾਰੇ ਕੱਟਦੇ ਨੇ। ਇਸ ਕਰਕੇ ਖੁਸ਼ ਰਹਿਣਾ ਚਾਹੀਦਾ। ਠੀਕ ਹੈ ਜੀ। ਹਮੇਸ਼ਾ ਖੁਸ਼ ਰਹਿਣਾ ਚਾਹੀਦਾ ਬੰਦੇ ਨੂੰ। ਖੁਸ਼ ਰਹੋ, ਹੱਸਦੇ ਵੱਸਦੇ ਰਹੋ। ਠੀਕ ਹੈ ਜੀ। ਹੋਰ ਸੁਣਾਓ, ਕੀ ਹਾਲ ਚਾਲ ਆ ਸਾਰਿਆਂ ਦਾ? ਠੀਕ ਠਾਕ ਆ ਸਾਰਿਆਂ ਦੇ? ਜਿਹੜੇ ਆਪਾਂ ਨੂੰ ਦੇਖਦੇ ਨੇ, ਸਾਰਿਆਂ ਦੇ ਘਰ ਪਰਿਵਾਰ ਸਾਰੇ ਠੀਕ ਠਾਕ ਹੋ ਜੀ, ਚੜ੍ਹਦੀ ਕਲਾ ਚੋਂ? ਚਲੋ ਠੀਕ ਆ, ਤੁਹਾਡੇ ਨਾਲ ਦੋ ਗੱਲਾਂ ਕਰਨੀਆਂ ਦਿਲ ਦੀਆਂ ਕਰ ਲਈਆਂ, ਇੰਨੇ ਨਾਲ ਮਨ ਜਿਹਾ ਥੋੜ੍ਹਾ ਹੌਲਾ ਜਿਹਾ ਹੋ ਜਾਂਦਾ ਗਾ। ਠੀਕ ਆ ਜੀ, ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।